ਆਖਰਕਾਰ ਲੰਮੇ ਇੰਤਜ਼ਾਰ ਦੇ ਬਾਅਦ ਅੱਜ ਮੋਹਾਲੀ ਦੇ ਏਸੀ ਬੱਸ ਅੱਡੇ ਦਾ ਉਦਘਾਟਨ ਹੋ ਗਿਆ। ਇਹ ਬੱਸ ਅੱਡਾ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਦੇ ਡ੍ਰੀਮ ਪ੍ਰੋਜੈਕਟ ਵਿੱਚੋਂ ਇੱਕ ਹੈ। ਉਦਘਾਟਨ ਦੇ ਬਾਅਦ ਹੁਣ ਮੋਹਾਲੀ ਦੇ ਪੁਰਾਣੇ ਬੱਸ ਅੱਡੇ ਦੀ ਬਜਾਏ ਸਾਰੀਆਂ ਬੱਸਾਂ ਨਵੇਂ ਏਸੀ ਬੱਸ ਸਟੈਂਡ ਤੋਂ ਚੱਲਣਗੀਆਂ। ਇਸ ਦੌਰਾਨ ਡਿਪਟੀ ਸੀਐਮ ਨੇ ਕਿਹਾ ਕਿ ਮੋਹਾਲੀ ਦਾ ਬੱਸ ਅੱਡਾ ਵਿਸ਼ਵ ਪੱਧਰ ਦੀਆਂ ਸਹੂਲਤਾਂ ਨਾਲ ਲੈਸ ਹੈ। ਸੁਖਬੀਰ ਬਾਦਲ ਨੇ ਇਸ ਪ੍ਰੋਜੈਕਟ ਦਾ ਨੀਂਹ ਪੱਥਰ ਚੌਵੀ ਫਰਵਰੀ ਦੋ ਹਜ਼ਾਰ ਨੌਂ ਨੂੰ ਰੱਖਿਆ ਸੀ ਅਤੇ ਛੇ ਸਤੰਬਰ ਦੋ ਹਜ਼ਾਰ ਗਿਆਰਾਂ ਦੀ ਰਾਤ ਨੂੰ ਅਚਾਨਕ ਬੱਸ ਟਰਮੀਨਲ ਦੀ ਇਮਾਰਤ ਦਾ ਇੱਕ ਵੱਡਾ ਹਿੱਸਾ ਡਿੱਗ ਗਿਆ ਸੀ। ਇਸ ਮਗਰੋਂ ਬੱਸ ਅੱਡੇ ਦਾ ਕੰਮ ਲਟਕਿਆ ਹੋਇਆ ਸੀ। ਦੀਨਾਨਗਰ ਦੇ ਪ੍ਰਾਈਵੇਟ ਸਕੂਲ ਵਿੱਚ ਵਿਦਿਆਰਥਣ ਦੇ ਜਬਰੀ ਵਾਲ ਕੱਟਣ ਦਾ ਮਾਮਲਾ ਸਾਹਮਣੇ ਆਇਆ। ਜਾਣਕਾਰੀ ਮੁਤਾਬਕ ਮਦਰ ਪ੍ਰਾਈਡ ਮਾਡਰਨ ਸਕੂਲ ਵਿੱਚ ਪੜ੍ਹਦੀ ਤੀਸਰੀ ਜਮਾਤ ਦੀ ਵਿਦਿਆਰਥਣ ਦੇ ਵਾਲ ਸਕੂਲ ਦੇ ਪ੍ਰਬੰਧਕਾਂ ਨੇ ਇਸ ਕਰਕੇ ਕੱਟ ਦਿੱਤੇ ਕਿਉਂਕਿ ਉਸਨੇ ਸਕੂਲ ਦੇ ਨਿਯਮ ਨਾ ਮੰਨ ਕੇ ਦੋ ਗੁੱਤਾਂ ਦੀ ਬਜਾਏ ਇੱਕ ਗੁੱਤ ਕੀਤੀ ਹੋਈ ਸੀ। ਪਰਿਵਾਰ ਅਤੇ ਸਿੱਖ ਜਥੇਬੰਦੀਆਂ ਵੱਲੋਂ ਸਕੂਲ ਪ੍ਰਸ਼ਾਸਨ ਖਿਲਾਫ ਕਾਰਵਾਈ ਕਰਨ ਲਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ, ਜਿਸ ਦੇ ਬਾਅਦ ਸਕੂਲ ਪ੍ਰਬੰਧਕ ਸਮੇਤ ਤਿੰਨ ਲੋਕਾਂ ਖਿਲਾਫ ਕੇਸ ਦਰਜ ਕੀਤਾ ਗਿਆ ਹੈ। ਅਟਾਰੀ ਨੇੜਲੇ ਪਿੰਡ ਮਹਾਵਾ ਵਿੱਚ ਗੁਰਨਾਮ ਸਿੰਘ ਨਾਮਕ ਸ਼ਖਸ ਨੂੰ ਪੰਜ ਕਿਲੋ ਹੈਰੋਇਨ ਅਤੇ ਪੰਜਾਹ ਹਜ਼ਾਰ ਰੁਪਏ ਨਾਲ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ। ਅੰਤਰਰਾਸ਼ਟਰੀ ਬਾਜ਼ਾਰ ਵਿੱਚ ਇਸ ਹੈਰੋਇਨ ਦੀ ਕੀਮਤ ਪੱਚੀ ਕਰੋੜ ਦੇ ਕਰੀਬ ਦੱਸੀ ਜਾ ਰਹੀ ਹੈ। ਕਾਊਂਟਰ ਇੰਟੈਲੀਜੈਂਸ ਦੇ ਆਈਜੀ ਐਮ ਐਫ ਫਾਰੂਕੀ ਮੁਤਾਬਕ ਗੁਰਨਾਮ ਸਿੰਘ ਪਾਕਿਸਤਾਨੀ ਤਸਕਰ ਰਾਣਾ ਦੇ ਸੰਪਰਕ 'ਚ ਸੀ। ਉਸਨੇ ਡਰੱਗਸ ਪਾਕਿਸਤਾਨ ਤੋਂ ਭੇਜੀ ਸੀ।